ਸਰ ਆਜੀ ਜੋ ਪ੍ਰੈਸ ਕਾਨਫਰੰਸ ਹੁਣ ਹੋ ਰਹੀ ਹੈ ਬਾਰੇ। ਇਹ ਜੀ ਇੱਕ ਸਾਡੇ ਕ੍ਰਾਈਮ ਬ੍ਰਾਂਚ ਨੇ ਸੀਬੀ ਸਾਹਿਬ ਦੇ ਨਿਰਦੇਸ਼ਾਂ ਤੇ ਸਪੈਸ਼ਲ ਆਪਰੇਸ਼ਨ ਲਾਂਚ ਕੀਤੇ ਜੀ ਜਿਸ ਤਹਿਤ ਮਾਰਨਿੰਗ ਦੇ ਵਿੱਚ ਸਾਡੀਆਂ ਦੋ ਪਾਰਟੀਆਂ ਜਿਹੜੀਆਂ ਉਹ ਏਰੀਆ ਦੇ ਵਿੱਚ ਨਿਕਲੀਆਂ ਹੋਈਆਂ ਸੀ। ਤੋਂ ਨੈਪ ਦਾ ਕਲਪਿਸ਼ਟ ਇੱਕ ਇਨਫੋਰਮੇਸ਼ਨ ਆਈ ਜਿਸ ਨੂੰ ਡਿਵੈਲਪ ਕਰਦੇ ਹੋਏ ਇੱਕ ਇੰਡੀਵਿਜੂਅਲ ਨਵਾਲੇਕ ਲੜਕਾ ਹੈਗਾ 17 ਸਾਡੇ 17 ਸਾਲ ਦਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਕੋਲੋਂ 10 ਦੇਸੀ ਕੱਟੇ ਬਰਾਮਦ ਹੋਏ ਆ। ਜਿਹੜੇ ਕਿ ਸਰਪ੍ਰਾਈਜ਼ਿੰਗ ਹੈ ਇਹ ਆ ਵੀ ਉਹਨੇ ਖੁਦ ਬਣਾਏ ਕੋਈਆਂ ਜੋ ਕਲੇਮ ਕਰਦਾ ਨਾਲ ਜਿਹਦੇ ਨਾਲ ਉਹ ਬਣਾਉਂਦਾ ਸੀਗਾ ਉਹ ਲੋਹਾ ਕਟਰ ਐਂਡ ਡਰਿੱਲ ਮਸ਼ੀਨ ਵੀ ਨਾਲ ਬਣਾਉਂਦਾ ਸੀ ਸਰ ਇਹ ਕਿਦੋਂ ਤੋਂ ਬਣਾ ਰਿਹਾ ਸੀ ਇੱਕ ਲਗਭਗ 11 ਕ ਮਹੀਨੇ ਤੋਂ ਬਣਾ ਰਿਹਾ ਸੀ ਸਰ ਕਿਹੜੀ ਜਗ੍ਹਾ ਤੇ ਬਣਾ ਰਿਹਾ ਸੀ ਕਿੱਥੋਂ ਪੁਲਿਸ ਨੇ ਜਦੋਂ ਅਰਕ ਕੀਤਾ ਅਸੀਂ ਇਹਨੂੰ ਰੌਂਡ ਆਪ ਕੀਤਾ ਜੀ ਘਾਹ ਮੰਡੀ ਚੌਕ ਦੇ ਲਾਗੇ ਗਰਾਉਂਡ ਸੀ ਉੱਥੇ ਬੈਗ ਦੇ ਵਿੱਚ ਰੱਖ ਕੇ ਬੈਠਾ ਹੋਇਆ ਸੀਗਾ ਸ਼ਾਇਦ ਕਿਸੇ ਨੇ ਵੇਟ ਕਰ ਰਿਹਾ ਸੀ ਸਰ ਇਹ ਕਿਸੇ ਗੈਂਗ ਦੇ ਨਾਲ ਹੈ ਗੈਂਗਨ ਨੂੰ ਕਹਿੰਦੀ ਆ ਫਿਲਹਾਲ ਇਹ ਇਕੱਲਾ ਹੀ ਆ ਜੀ ਮਾਰਨਿੰਗ 'ਚ ਰੈਚ ਕੀਤਾ ਇਸ ਕਾ ਕੇ ਤਫਤੀਸ਼ ਚੱਲ ਰਹੀ ਆ ਹੁਣ ਸਾਰੀ ਡਿਟੇਲ ਜਿਹੜੀ ਆ ਤਫਤੀਸ਼ ਚਾਹੀਏ ਫਿਰ ਤੁਹਾਨੂੰ ਦੱਸਾਂਗੇ ਕੀ ਇਹ ਫੈਕਟਰੀ 'ਚ ਬਣਾਉਂਦਾ ਸੀ ਜਾਂ ਆਪ ਘਰੇ ਵਿੱਚ ਬੈਠੂ ਨੀ ਬਣਾਉਂਦਾ ਤੇ ਆਪ ਹੀ ਸੀ ਕਿਸ ਜਗ੍ਹਾ ਤੇ ਬਣਾਉਂਦਾ ਜੀ ਉਹ ਵੈਰੀਫਾਈ ਕਰਕੇ ਫਿਰ ਤੁਹਾਨੂੰ ਦੱਸਾਂਗੇ ਹੋਰ ਵੀ ਕੰਮ ਕਰਦਾ ਹਲੇ 10ਵੀਂ ਪਾਸ ਕੀਤੀ ਸੀ ਜੀ ਇਹਨੇ ਕੋਈ ਕੰਮ ਨਹੀਂ ਕਰਦਾ ਸਰ ਏ ਜੋ ਹਲੇ ਤੱਕ ਦੀ ਇਨਫੋਰਮੇਸ਼ਨ ਆਈ ਹੈ ਕਿ ਸੋਸ਼ਲ ਮੀਡੀਆ ਦੇ ਉੱਤੋਂ ਇਹਨੇ ਸਿੱਖਿਆ ਕੰਮ ਥੋੜਾ ਬਸ ਬੇਸਿਕ ਕੱਟਰ ਤੋਂ ਲਾਵਾ ਹੋਰ ਕਿਹੜਾ ਜਿਹੜੇ ਸਮਾਨ ਬਰਾਮਦ ਹੋਏ ਕੋਈ ਮਸ਼ੀਨਰੀ ਵਗੈਰਾ ਇਹਦੇ ਕੋਲ ਡ੍ਰਿਲ ਮਸ਼ੀਨ ਹੈ ਤੇ ਲੋਹਾ ਕੱਟਰ ਦੀ ਮਸ਼ੀਨ ਹੈ ਸਰ ਪਤਾ ਲੱਗਿਆ ਇਹਦੇ ਨਾਲ ਹੋਰ ਵੀ ਕੋਈ ਲੋਕ ਕੰਮ ਕਰਦੇ ਨੇ ਨਹੀਂ ਹਜੇ ਨਹੀਂ ਅਜੇ ਤਫ਼ਤੀਸ਼ ਚੱਲ ਰਹੀ ਹੈ ਜੀ ਡਿਟੇਲਸ ਸਾਰੀਆਂ ਬਾਅਦ ਵਿੱਚ ਆਉਣਗੀਆਂ ਇਹ ਤੇ ਮੈਂ ਪੁਰਾਣੇ ਮਾਮਲੇ ਵੀ ਕੋਈ ਨਾ ਕੋਈ ਮਾਮਲਾ ਨਹੀਂ ਹੈ ਜੀ ਫਸਟ ਟਾਈਮ ਥੈਂਕ ਯੂ ਥੈਂਕ ਯੂ ਸਰ